ਸਤਿ ਸ੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਤੇ ਆਪਾਂ ਅੱਜ ਖੜੇ ਆਂ Bhuchomandi ਸਟੇਸ਼ਨ ਤੇ। ਤੇ ਇੱਕ ਤੁਹਾਨੂੰ ਅੱਜ ਹਾਸੇ ਵਾਲੀ ਗੱਲ ਵੀ ਆ ਤੇ ਥੋੜਾ ਜਿਹਾ ਇੱਕ ਇਹ ਗਲਤੀ ਵੀ ਹੈਗੀ, ਤੇ ਉਹ ਤੁਹਾਨੂੰ ਦਿਖਾਉਂਦੇ ਆ ਕਿ ਵੀਡੀਓ ਬਣਾਵਾਂਗੇ 2-3 ਮਿੰਟਾਂ ਦੀ। ਤੇ ਸਟੇਸ਼ਨ ਚਲੋ ਬਹੁਤ ਵਧੀਆ ਬਣਿਆ ਹੋਇਆ, ਬਹੁਤ ਸੁਧਾਰ ਹੈਗਾ। ਇਹ ਸਿੰਗਲ ਲਾਈਨ ਸੀ ਤੇ ਡਬਲ ਲਾਈਨ ਹੋ ਗਿਆ, ਚਲੋ ਇਹ ਵੀ ਵਧੀਆ ਗੱਲ ਹੋ ਗਈ ਇੱਕ। ਪਰ ਇਹੋ ਜਿਹੀ ਚੀਜ਼ ਹੈਗੀ ਤੁਹਾਨੂੰ ਦਿਖਾਉਂਦੇ ਆਗੇ। ਆਹ ਦੇਖੋ ਬੋਰਡ ਤੇ ਕਿਹੜੇ ਬੰਦੇ ਨੂੰ ਪਤਾ ਵੀ ਸਪੈਲਿੰਗਾਂ ਦਾ Bhucho, Bhucho ਦੇਖੋ ਜੀ, ਹੁਣ ਆਹ ਭੂਚੋ ਬਣਦਾ ਕਿ Bhucho ਬਣਦਾ ਗਾ। ਤੇ ਇਹ Bhuchomandi ਦਾ ਗਾ, ਹਸਪਤਾਲ ਹੈਗਾ ਇੱਧਰ, ਤੇ ਇੱਧਰ ਹੈਗਾ ਰੇਲਵੇ ਸਟੇਸ਼ਨ। ਤੇ ਇੱਧਰ ਦੇਖੋ ਜੀ Bhucho ਦਾ ਦੇਖੋ ਕਿਵੇਂ ਕੀ ਬਣਾਇਆ ਹੋਇਆ ਹੈਗਾ, ਪੂਚੂ। ਹੁਣ ਤੁਸੀਂ ਸਮਝ ਲਓ ਬਾਈ ਮਾੜਾ ਜਿਹਾ। ਤੇ ਮੈਨੂੰ ਤਾਂ ਇਹ ਕੰਮ ਲੱਗਿਆ ਗਲਤ, ਤੇ ਸ਼ਾਇਦ ਕਿਸੇ ਨੇ ਪਾਈ ਹੈ ਜਾਂ ਨਹੀਂ ਪਾਈ ਹੋਣੀ ਹੈ ਪੋਸਟ। ਤੇ ਮੈਂ ਆਇਆ ਸੀ ਸਟੇਸ਼ਨ ਦੇ ਉੱਤੇ ਤੇ ਮੇਰੀ ਪੈ ਗਈ ਨਿਗਾਹ। ਤੇ ਇਹ 'ਚ ਵੈਸੇ ਦੇਖਿਓ ਮਾੜਾ ਜਿਹਾ, ਸਰਚ ਵੀ ਮਾਰ ਕੇ ਦੇਖ ਲਿਓ। ਤੇ Bhuchomandi ਦਾ ਰੇਲਵੇ ਸਟੇਸ਼ਨ ਆ ਤੇ ਸਪੈਲਿੰਗ ਦੇਖ ਲਓ। ਤੇ ਇਕੱਲੇ ਵੈਸੇ ਇੱਥੇ ਨਹੀਂ ਲਿਖੇ, ਤੇ ਚਲੋ ਰੇਲਵੇ ਦਾ ਸਿਸਟਮ ਕੋਈ ਹੋਰ ਹੋਊਗਾ, ਉਹਨਾਂ ਨੇ ਕੋਈ ਅਲੱਗ ਮੈਪ ਚੱਕਿਆ ਹੋਣਾ। ਤੇ ਪਰ ਇਹ ਜੋ Bhuchomandi ਦਾ ਸਟੇਸ਼ਨ ਹੈਗਾ, ਤਾਂ ਇਹ Bhucho ਨੂੰ ਦੇਖੋ ਕੀ ਬਣਾ ਰੱਖਿਆ ਹੈਗਾ। ਹਿੰਦੀ 'ਚ ਵੀ ਗਲਤ ਲੱਗ ਰਿਹਾ ਮੈਨੂੰ ਤਾਂ, ਤੇ ਅੰਗਰੇਜ਼ੀ 'ਚ ਦੇਖੋ ਕੀ ਬਣਦਾ ਹੈਗਾ, ਤੇ Punjabi 'ਚ ਤੁਸੀਂ ਆਪ ਹੀ ਖੁਦ ਹੀ ਦੇਖ ਲਓ ਵੀ ਇਹ Bhuchomandi, Bhuchomandi ਹੈ ਵੈਸੇ ਇਹ। ਇਹ ਦੇਖੋ ਕੀ ਬਣਦਾ ਹੁਣ ਭੂਚੂ। ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਹੈਗੇ ਵੀ ਕਿੱਥੇ ਕਿੱਥੇ ਹੈਗਾ ਗਾ, ਲਿਖਿਆ ਵਾ ਗਾ ਵੀ Bhuchomandi ਲਿਖਿਆ ਵਾ ਜ਼ਿਆਦਾ ਜਾਂ Bhucho ਲਿਖਿਆ ਵਾ ਗਾ। ਤੇ ਇਸ ਚੀਜ਼ ਨੂੰ ਬਾਈ ਜੀ ਕੋਸ਼ਿਸ਼ ਕਰਿਓ ਵੀ ਸ਼ੇਅਰ ਵੀ ਕਰਿਓ ਵੀ ਚਲੋ ਸਪੈਲਿੰਗ ਹੈਗੇ, ਚਲੋ ਆਪਾਂ ਨਹੀਂ ਕਹਿੰਦੇ ਵੀ ਚਲੋ ਇਹ ਚਲੋ ਸਰਕਾਰ ਦਾ ਸਿਸਟਮ ਹੈਗਾ, ਸ਼ਾਇਦ ਇਹ ਨਾਮ ਇਹ ਸਹੀ ਹੋਵੇ, ਪਰ ਜੋ ਆਪਣੇ ਪਿੰਡਾਂ ਦੇ ਨੇ ਨਾਂ ਰੱਖੇ ਹੋਏ ਆ, ਸ਼ਾਇਦ ਇਹ ਗਲਤ ਹੋਣ। ਇਹ ਬਾਕੀ ਤੁਸੀਂ ਕਮੈਂਟਾਂ ਤੇ ਸ਼ੇਅਰ ਕਰਕੇ ਦੱਸ ਦੋਗੇ ਵੀ ਸਹੀ ਨਾਂ ਕੀ ਹੈਗਾ Bhuchomandi ਦਾ। Bhucho ਕਿਵੇਂ, Bhuchokala ਹੋ ਗਿਆ, Bhucho ਖੁਰਦ ਹੋ ਗਿਆ, Bhuchomandi ਹੋ ਗਿਆ। ਤੇ ਨਾਮ ਮੇਰੇ ਹਿਸਾਬ ਨਾਲ ਤਾਂ Bhucho ਹੈ ਜੀ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦੋਗੇ, ਨਾਲੇ ਸ਼ੇਅਰ ਕਰਿਓ ਫੁੱਲ। ਬਾਕੀ ਆਪਣੇ ਕਿਹੜੇ Bhucho ਹਲਕੇ ਦੇ ਹੈਗੇ ਲੋਕ, ਕਿਉਂਕਿ ਇਹ ਨਾਮ ਗਲਤ ਲਿਖਿਆ ਵਾ ਗਾ। ਤੇ ਆਹ ਦੇਖੋ ਇੱਥੇ ਵੀ Punjabi 'ਚ ਲਿਖਿਆ ਵਾ ਗਾ। ਬਸ ਇੱਕ ਵਾਰੀ ਗਲਤੀ ਨਹੀਂ ਹੁੰਦੀ, ਦੋ ਤਿੰਨ ਵਾਰੀ ਹੋਈ ਵੀ ਹੈਗੀ। ਇੱਥੇ ਵੀ ਦੇਖੋ। ਤੇ ਸਹੀ ਤੁਹਾਨੂੰ ਬੋਰਡਾਂ ਤੇ ਤੁਹਾਨੂੰ ਉੱਪਰ ਦਿਖਾਵਾਂਗੇ ਸਕਰੀਨ ਤੇ, ਤੇ ਕਿਹੜੇ ਸਹੀ ਸਪੈਲਿੰਗ ਹੈਗੇ Bhucho ਦੇ, ਤੇ ਉਹ ਤੁਹਾਨੂੰ ਉਹ ਵੀ ਉੱਪਰ ਨੂੰ ਸਕਰੀਨ ਦੇ ਉੱਪਰ ਲਾਵਾਂਗੇ, ਤੇ ਉਹ ਦੇਖਿਓ ਵੀ Bhucho ਤੋਂ ਸਹੀ ਸਪੈਲਿੰਗ ਕੀ ਹੈਗੇ। ਤਾਂ ਤੁਸੀਂ ਗੂਗਲ ਵਾਲਾ ਕਿਹੜਾ ਮੈਪ ਆ ਜਾਂ ਆਪਾਂ ਉਹ ਐਪ ਤੇ ਚੈੱਕ ਕਰਦੇ ਆ, ਉਹ Punjabi 'ਚ ਆ ਜਾਂਦਾ ਗਾ। ਉਹ ਤੇ ਵੀ ਤੁਸੀਂ ਟਰਾਈ ਕਰਕੇ ਦੇਖ ਲਿਓ, ਉਹਦੇ ਵਿੱਚ ਵੀ Bhucho ਹੀ ਆਊਗਾ, ਸਹੀ Bhucho. ਤੇ ਜੋ ਕਿਹੜਾ ਇਹ Bhucho ਲਿਖਿਆ ਵਾ ਗਿਆ, Bhucho ਨਹੀਂ ਬਣਦਾ, ਪੂਚੂ ਪਤਾ ਨਹੀਂ ਕੀ ਬਣਾ ਰੱਖਿਆ ਹੈਗਾ। ਤੇ ਕਰਿਓ ਸ਼ੇਅਰ। ਤੇ ਇਹ ਦੇਖ ਲਓ ਰੇਲਵੇ ਸਟੇਸ਼ਨ Bhuchomandi ਦਾ, Bhuchomandi ਦਾ ਸਮਝ ਲੈ। ਤੇ ਜੋ ਕਿਹੜਾ ਲਿਖਿਆ ਵਾ ਗਿਆ ਉਹ ਤੁਸੀਂ ਆਪ ਪੜ੍ਹ ਲਿਓ, ਤੁਹਾਨੂੰ ਕਿਵੇਂ ਲੱਗਦਾ, ਕਿਵੇਂ ਤੁਸੀਂ ਬੋਲਣ 'ਚ ਵੀ ਇਹ ਸਹੀ Bhucho ਬਣਦਾ ਜਾਂ ਕੀ ਬਣਦਾ ਗਾ। ਤੇ ਕਰਿਓ ਸ਼ੇਅਰ ਆਪਣੇ ਹਲਕੇ ਦੇ ਤੇ ਕਿਹੜੇ ਲੋਕ Bhucho ਆਉਣਾ ਜਾਣਾ ਕਿਹਨਾਂ ਦਾ ਵੱਧਦਾ ਹੈਗਾ, ਕਿਉਂਕਿ Bhucho ਬਹੁਤ ਵੱਡੀ ਇੱਕ ਹੱਬ ਵੀ ਬਣ ਚੁੱਕੀ ਹੈ, ਕਿਉਂ ਉੱਥੇ ਬਹੁਤ ਵੱਡਾ ਆਊਟਲੈਟ ਬਣਿਆ ਵਾ ਹੈਗਾ ਤੇ ਚਲੋ ਸਟੇਸ਼ਨ ਵੀ ਹੈਗਾ Bhuchomandi, ਇੱਕ ਹਲਕਾ ਵੀ ਹੈਗਾ, ਇੱਕ 17 ਹਲਕੇ ਕਿਵੇਂ ਕਹਿ ਸਕਦੇ ਉਹਨਾਂ ਵਿੱਚੋਂ ਇੱਕ Bhucho ਹਲਕਾ ਵੀ ਹੈਗਾ। ਤੋ ਐਡੀ ਵੈਸੇ ਗਲਤੀ ਤਾਂ ਹੋ ਨਹੀਂ ਸਕਦੀ ਰੇਲਵੇ ਤੋਂ। ਤੇ ਕਰਿਓ ਸ਼ੇਅਰ ਬਾਈ ਵੱਧ ਤੋਂ ਵੱਧ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।